ਸੁਜਾਨ ਹੈ। ਪਾਤਸ਼ਾਹ ਕਹਿਣ ਲੱਗੇ, ਤੇਰਾ ਨਾਮ ਵੀ ਸੁਜਾਨ ਹੈ, ਤੂੰ ਹੈ ਵੀ ਵੈਦ, ਤੂੰ ਇਲਾਜ ਕਰਦਾ ਹੈ ਲੋਕਾਂ ਦਾ, ਪਰ ਕਦੇ ਮਨ ਦਾ ਇਲਾਜ ਕੀਤਾ ਈ? ਕਹਿਣ ਲੱਗੇ, ਪਾਤਸ਼ਾਹ, ਮੈਨੂੰ ਨਹੀਂ ਪਤਾ ਮਨ ਦਾ ਇਲਾਜ ਕਿਵੇਂ ਹੁੰਦਾ ਹੈ। ਮੈਨੂੰ ਤੇ ਇਤਨਾ ਕੁ ਸੋਝੀ ਹੈ ਕਿ ਮੈਂ ਤਨ ਦਾ ਇਲਾਜ ਕਰਦਾ, ਜਿਹੜੇ ਬਿਮਾਰ ਲੋਕ ਆਉਂਦੇ ਨੇ ਮੈਂ ਉਹਨਾਂ ਨੂੰ ਦਵਾਈ ਦਿੰਦਾ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਫਿਰ ਤੇ ਗੱਲ ਬਣ ਗਈ, ਠੀਕ ਹੈ, ਤੂੰ ਉਹਨਾਂ ਨੂੰ ਦਵਾਈ ਦੇ ਜੋ ਤਨ ਕਰਕੇ ਮਰੀਜ਼ ਨੇ। ਜਦੋਂ ਤੂੰ ਉਹਨਾਂ ਦੀ ਸੇਵਾ ਕਰੇਗਾ, ਉਹਨਾਂ ਦਾ ਇਲਾਜ ਕਰੇਗਾ, ਤੂੰ ਇਹਦੇ ਵਿੱਚੋਂ ਅਸੀਂ ਇਹ ਕਹਿੰਦੇ ਹਾਂ ਕਿ ਤੂੰ ਆਪਣੇ ਵਾਜਿਬ ਪੈਸੇ ਵੀ ਲੈ, ਆਪਣੀ ਜ਼ਿੰਦਗੀ ਦਾ ਰੋਜ਼ਗਾਰ ਵੀ ਚਲਾ, ਤੇ ਤੂੰ ਉਹਨਾਂ ਗਰੀਬਾਂ ਦਾ ਇਲਾਜ ਵੀ ਜਾ ਕੇ ਕਰ, ਤੂੰ ਉਹਨਾਂ ਦੇ ਤਨ ਦਾ ਇਲਾਜ ਕਰ, ਤੇ ਇੱਕ ਦਿਨ ਅਸੀਂ ਮਨ ਦਾ ਇਲਾਜ ਕਰਨ ਵਾਸਤੇ ਤੇਰੇ ਕੋਲ ਆਪੇ ਆ ਜਾਵਾਂਗੇ ਤੇ ਅਸੀਂ ਤੈਨੂੰ ਦੱਸਾਂਗੇ ਦਰਸ਼ਨ ਕਿਵੇਂ ਕੀਤੇ ਜਾਂਦੇ ਨੇ। ਤਾਂ ਇਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਉਹ ਸੁਜਾਨ ਵੈਦ ਜੋ ਸੀ, ਉਹ ਜਾ ਕੇ ਲੋਕਾਂ ਦਾ ਇਲਾਜ ਕਰਦਾ ਹੈ। ਇੱਕ ਦਿਨ ਪਤਾ ਚੱਲਿਆ ਕਿ ਅੱਜ ਗੁਰੂ ਦਸ਼ਮੇਸ਼ ਪਿਤਾ ਜੀ ਇਸ ਨਗਰ ਦੇ ਵਿੱਚ ਆ ਰਹੇ ਨੇ, ਤਾਂ ਤਿਆਰੀਆਂ ਕਰ ਲਈਆਂ ਉਸਨੇ। ਗੁਰੂ ਪਾਤਸ਼ਾਹ ਜੀ ਦਾ ਰਾਹ ਸਾਫ਼ ਕਰ ਦਿੱਤਾ ਕਿ ਅੱਜ ਗੁਰੂ ਪਾਤਸ਼ਾਹ ਜਦੋਂ ਮੇਰੇ ਘਰ ਆਉਣਗੇ ਤਾਂ ਉਸ ਰਸਤੇ ਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ, ਤੇ ਤਿਆਰੀਆਂ ਵਿੱਚ ਬੈਠਾ ਹੋਇਆ ਸੀ। ਜਦੋਂ ਗੁਰੂ ਪਾਤਸ਼ਾਹ ਬਿਲਕੁਲ ਨੇੜੇ ਆ ਗਏ ਤਾਂ ਉਦੋਂ ਪਿੱਛੋਂ ਆਵਾਜ਼ ਆਈ, ਉਹ ਬੜੀ ਦਰਦਮਈ ਆਵਾਜ਼ ਸੀ, ਉਹ ਰੋਣ ਤੇ ਕੁਰਲਾਣ ਦੀ ਆਵਾਜ਼ ਸੀ, ਉਹ ਕਿਸੇ ਬੁੱਢੜੀ ਮਾਈ ਦੀ ਦੁਖਿਆਰੀ ਦੀ ਆਵਾਜ਼ ਸੀ। ਉਹ ਆਵਾਜ਼ ਕਹਿ ਦਿੰਦੀ ਹੈ, ਐ ਵੈਦ, ਮੇਰੀ ਬੇਟੀ ਜੋ ਹੈ ਬੜੀ ਬਿਮਾਰ ਹੈ, ਉਸ ਦੇ ਪੇਟ ਵਿੱਚ ਸੋਲ ਉੱਠਿਆ ਹੈ, ਦਰਦ ਉੱਠਿਆ ਹੈ, ਤੇ ਆ ਚੱਲ ਤੂੰ ਉਸ ਨੂੰ ਦਵਾਈ ਦੇ। ਉਸ ਵੇਲੇ ਸੋਚਦਾ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਆ ਨੇੜੇ ਆ ਗਏ ਨੇ, ਹੁਣ ਮੈਂ ਇਸ ਦੁਖਿਆਰੀ ਮਾਂ ਦੀ ਗੱਲ ਸੁਣ ਕੇ ਇਸ ਦੀ ਬੇਟੀ ਨੂੰ ਦਵਾਈ ਦੇਣ ਵਾਸਤੇ ਜਾਵਾਂ ਕਿ ਗੁਰੂ ਕਲਗੀਧਰ ਪਾਤਸ਼ਾਹ ਦੇ ਦੀਦਾਰਾਂ ਦਾ ਇੰਤਜ਼ਾਰ ਕਰਾਂ। ਤਾਂ ਫਿਰ ਉਹੀ ਬਚਨ ਚੇਤੇ ਆ ਜਾਂਦੇ ਨੇ ਅਨੰਦਪੁਰ ਸਾਹਿਬ ਵਾਲੇ ਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਤਾਂ ਇਹ ਕਿਹਾ ਸੀ, ਤੂੰ ਦੁਖੀਆਂ ਦਾ ਜਾ ਕੇ ਇਲਾਜ ਕਰ, ਜਪਜੀ ਸਾਹਿਬ ਦਾ ਪਾਠ ਕਰ, ਤੇ ਫਿਰ ਤੂੰ ਅਰਦਾਸ ਕਰ, ਉਹਦੇ ਵਿੱਚੋਂ ਫਿਰ ਤੈਨੂੰ ਮੇਰੇ ਦੀਦਾਰ ਹੋਣਗੇ। ਤਾਂ ਕੋਈ ਗੱਲ ਨਹੀਂ, ਮੈਂ ਪਹਿਲੇ ਦੁਖਿਆਰੀ ਮਾਂ ਦੀ ਗੱਲ ਸੁਣਦਾ ਹਾਂ, ਮੈਂ ਜਾਂਦਾ ਹਾਂ ਉਸ ਬੱਚੀ ਦਾ ਇਲਾਜ ਕਰਦਾ ਹਾਂ। ਜਦੋਂ ਉੱਥੇ ਇਲਾਜ ਕਰਨ ਪਹੁੰਚੇ ਤਾਂ ਸਾਧ ਸੰਗਤ ਜੀ, ਉੱਥੇ ਭੀੜ ਲੱਗੀ ਹੋਈ ਸੀ। ਇਤਨੇ ਨੂੰ ਥੋੜੀ ਦੇਰ ਬਾਅਦ ਉਸਨੇ ਦਵਾਈ ਦਿੱਤੀ। ਦਵਾਈ ਦਿੰਦਿਆਂ ਉਸ ਬੱਚੀ ਨੂੰ ਆਰਾਮ ਆ ਗਿਆ ਤੇ ਬੱਚੀ ਅਸੀਸਾਂ ਦਿੰਦੀ ਏ, ਉਹ ਬੁੱਢੜੀ ਮਾਂ ਵੀ ਅਸੀਸਾਂ ਦਿੰਦੀ ਏ ਕਿ ਏ ਪੁੱਤਰਾ, ਤੇਰੇ ਉੱਪਰ ਗੁਰੂ ਪਾਤਸ਼ਾਹ ਦੀਆਂ ਰਹਿਮਤਾਂ ਹੋਣ, ਖੁਸ਼ੀਆਂ ਹੋਣ, ਕਿਉਂਕਿ ਤੂੰ ਸਾਡੇ ਘਰ ਦੇ ਵਿੱਚ ਖੁਸ਼ੀ ਬਖਸ਼ਿਸ਼ ਕੀਤੀ ਹੈ। ਤਾਂ ਇਹ ਬਹੁਤ ਸਾਰੀ ਭੀੜ ਲੱਗੀ ਹੋਈ ਸੀ। ਉਸ ਭੀੜ ਨੂੰ ਚੀਰਦਿਆਂ ਹੋਇਆਂ ਇੱਕ ਆਵਾਜ਼ ਆ ਰਹੀ ਸੀ ਕਿ ਹਟ ਜਾਓ ਪਾਸੇ, ਸਾਨੂੰ ਵੀ ਵੈਦ ਦੇ ਨਾਲ ਮਿਲਣਾ ਹੈ, ਅਸੀਂ ਸੁਜਾਨ ਵੈਦ ਦੇ ਮਨ ਦਾ ਇਲਾਜ ਕਰਨਾ ਹੈ। ਇਸ ਤਰ੍ਹਾਂ ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਸਨ ਜੋ ਭੀੜ ਦੇ ਵਿੱਚੋਂ ਚੀਰਦਿਆਂ ਹੋਇਆਂ ਉਸ ਸੁਜਾਨ ਵੈਦ ਦੇ ਕੋਲ ਜਾ ਪਹੁੰਚੇ ਤੇ ਸੁਜਾਨ ਵੈਦ ਨੇ ਆਪਣਾ ਸਿਰ ਧੰਨ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦੇ ਕਦਮਾਂ ਦੇ ਉੱਪਰ ਰੱਖ ਦਿੱਤਾ ਤੇ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਨੀਰ ਵਹਿਣ ਲੱਗੇ। ਮੇਰੇ ਪਾਤਸ਼ਾਹ ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਪਿਆਰ ਕਰਦੇ ਹਨ ਤੇ ਆਖਦੇ ਹਨ, ਭਾਈ ਸੁਜਾਨ, ਦੱਸ ਖਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ, ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੋਏ ਕਿ ਨਹੀਂ ਹੋਏ? ਕਹਿਣ ਲੱਗੇ, ਜੀ ਮੈਨੂੰ ਦਰਸ਼ਨ ਹੋ ਗਏ ਸਤਿਗੁਰ ਪਾਤਸ਼ਾਹ, ਤੁਸਾਂ ਮੈਨੂੰ ਮੱਤ ਦਿੱਤੀ, ਮੈਂ ਤੁਹਾਡੇ ਮੱਤ ਦੇ ਰਾਹ ਦੇ ਉੱਪਰ ਚੱਲਿਆ ਹਾਂ। ਅੱਜ ਮੇਰੀ ਜ਼ਿੰਦਗੀ ਦੇ ਵਿੱਚ ਖੇੜਾ ਹੈ, ਖੁਸ਼ੀ ਹੈ, ਅੱਜ ਮੇਰੀ ਜ਼ਿੰਦਗੀ ਅੰਮ੍ਰਿਤਮਈ ਬਣ ਗਈ ਹੈ, ਅੱਜ ਮੇਰੀ ਜ਼ਿੰਦਗੀ ਦੇ ਵਿੱਚੋਂ ਜ਼ਹਿਰ ਨਿਕਲ ਗਿਆ ਹੈ। ਸਤਿਗੁਰ ਪਾਤਸ਼ਾਹ, ਇਹ ਤੁਹਾਡੀਆਂ ਰਹਿਮਤਾਂ ਨੇ, ਇਹ ਤੁਹਾਡੀਆਂ ਬਖਸ਼ਿਸ਼ਾਂ ਨੇ।